ਤੁਸੀਂ ਆਪਣੀ ਜ਼ਿੰਦਗੀ ਵਿੱਚ ਦੇਖਿਆ ਹੋਣਾ ਜੀ, ਕੁਝ ਬੰਦੇ ਬਹੁਤ ਜ਼ਿਆਦਾ ਕੰਮ ਕਰਦੇ ਨੇ ਅਤੇ ਬਹੁਤ ਵਧੀਆ ਤਰੀਕੇ ਨਾਲ ਵੀ ਕੰਮ ਕਰਦੇ ਨੇ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਖਾਸ ਬਦਲਾਅ ਨਹੀਂ ਦਿੰਦਾ ਆਪਾਂ ਨੂੰ। ਜੇ ਆਪਾਂ ਦੇਖੀਏ, ਸਾਰੀ ਜ਼ਿੰਦਗੀ ਉਹਨਾਂ ਦੀ ਕੰਮ ਕਰਦਿਆਂ ਦੀ ਲੰਘ ਜਾਂਦੀ ਹੈ। ਪਰ ਕੁਝ ਬੰਦੇ ਹੁੰਦੇ ਨੇ ਜਿਹੜੇ ਬਹੁਤ ਘੱਟ ਕੰਮ ਕਰਦੇ ਨੇ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਬਦਲਾਅ ਬਹੁਤ ਵੱਡੇ ਹੁੰਦੇ ਹੈਗੇ। ਜਿੱਥੋਂ ਜਦੋਂ ਸ਼ੁਰੂ ਕਰਦੇ ਨੇ ਕੰਮ ਕਰਨਾ ਜਿਹੜੀ ਉਮਰ ਦੇ ਵਿੱਚ ਅਤੇ ਜਿਹੜੀ ਉਮਰ 'ਚ ਖਤਮ ਕਰਦੇ ਨੇ, ਉਹਦੇ ਵਿੱਚ ਬਹੁਤ ਵੱਡਾ ਬਦਲਾਅ ਹੁੰਦਾ ਗਾ। ਉਹਨਾਂ ਕੋਲ ਬਹੁਤ ਕੁਛ ਹੁੰਦਾ ਗਾ, ਗੋਲ ਉਹਨਾਂ ਨੇ ਟੀਚੇ ਬਹੁਤ ਪ੍ਰਾਪਤ ਕਰੇ ਹੁੰਦੇ ਆ। ਪਰ ਕੁਛ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕੰਮ ਤਾਂ ਬਹੁਤ ਕਰਦੇ ਨੇ, ਪਰ ਕੁਛ ਪ੍ਰਾਪਤ ਨਹੀਂ ਕਰਿਆ ਹੁੰਦਾ। ਤਾਂ ਆਪਾਂ ਦੋਨਾਂ ਵਿੱਚ ਫਰਕ ਕੀ ਹੈਗਾ ਉਹ ਦੇਖਾਂਗੇ ਅਤੇ ਉਸ ਤੋਂ ਬਾਅਦ ਉਹਨੂੰ ਹੱਲ ਵੀ ਕਰਾਂਗੇ। ਤਾਂ ਦੇਖੋ ਜੀ, ਆਪਣੀ ਜ਼ਿੰਦਗੀ ਦੇ ਵਿੱਚ ਨਾ ਦੋ ਟਰਮਾਂ ਨੇ, ਇੱਕ ਐਫੀਸ਼ੀਐਂਸੀ, ਇੱਕ ਇਫੈਕਟਿਵਨੈਸ। ਐਫੀਸ਼ੀਐਂਸੀ ਦਾ ਮਤਲਬ ਕੀ ਹੈਗਾ? ਕੋਈ ਬੰਦਾ ਐਫੀਸ਼ੀਐਂਟ ਹੈਗਾ ਜੇ ਉਹ ਦਿੱਤੇ ਕੰਮ ਨੂੰ ਪੂਰੇ ਵਧੀਆ ਤਰੀਕੇ ਨਾਲ ਕਰਦਾ, ਉਹਦਾ ਸੰਬੰਧ ਉਹਦੇ ਗੋਲ ਨਾਲ ਹੋਵੇ ਭਾਵੇਂ ਨਾ ਹੋਵੇ। ਪਰ ਇਫੈਕਟਿਵਨੈਸ ਕੀ ਆ? ਇਫੈਕਟਿਵ ਬੰਦਾ ਕਿਹੜਾ ਹੋਊਗਾ? ਜਿਹੜਾ ਉਹ ਕੰਮ ਨੂੰ ਵਧੀਆ ਤਰੀਕੇ ਨਾਲ ਕਰਦਾ ਜਿਹੜਾ ਉਹਨੂੰ ਉਹਦੇ ਗੋਲ ਵੱਲ ਲੈ ਕੇ ਜਾਂਦਾ। ਤਾਂ ਇਫੈਕਟਿਵ ਬੰਦਾ ਉਹਨੂੰ ਕਹਾਂਗੇ ਜਿਹੜਾ ਆਪਣੇ ਗੋਲ ਨਾਲ ਸੰਬੰਧਿਤ ਕੰਮ ਨੂੰ ਚੰਗੇ ਤਰੀਕੇ ਨਾਲ ਕਰਦਾ ਹੈਗਾ। ਤਾਂ ਐਫੀਸ਼ੀਐਂਟ ਹੋਣਾ ਜ਼ਰੂਰੀ ਆ, ਪਰ ਉਹਦੇ ਨਾਲ ਇਫੈਕਟਿਵ ਹੋਣਾ ਵੀ ਜ਼ਰੂਰੀ ਆ। ਮਤਲਬ ਆਪਦੇ ਗੋਲ ਨਾਲ ਸੰਬੰਧਿਤ ਕੰਮ ਕਰਨੇ ਜ਼ਰੂਰੀ ਨੇਗੇ ਜਿਹੜੇ ਆਪਾਂ ਨੂੰ ਅੱਗੇ ਲੈ ਕੇ ਜਾਣ। ਹੁਣ ਆਪਣੇ ਕੋਲ ਕੰਮ ਇੰਪੋਰਟੈਂਟ ਕੰਮ ਹੁੰਦੇ ਹੈਗੇ, ਇੱਕ ਅਨਇੰਪੋਰਟੈਂਟ ਹੁੰਦੇ ਆ, ਜ਼ਰੂਰੀ ਕੰਮ ਹੁੰਦੇ ਆ ਅਤੇ ਇੱਕ ਗੈਰ ਜ਼ਰੂਰੀ। ਜ਼ਰੂਰੀ ਕੰਮ ਉਹ ਨੇ ਜਿਹੜੇ ਆਪਾਂ ਨੂੰ ਆਪਣੇ ਗੋਲ ਵੱਲ ਲੈ ਕੇ ਜਾਣਗੇ। ਗੈਰ ਜ਼ਰੂਰੀ ਕੰਮ ਕਿਹੜੇ ਹੋਣਗੇ? ਜਿਹੜੇ ਆਪਾਂ ਨੂੰ ਆਪਣੇ ਗੋਲ ਦੇ ਨੇੜੇ ਨਹੀਂ ਲੈ ਕੇ ਜਾਂਦੇ। ਤਾਂ ਆਪਾਂ ਦੇਖਦੇ ਹਾਂ ਕਿ ਦੋ ਨਿਯਮ ਜਿਹੜੇ ਆਪਾਂ ਨੂੰ ਮਦਦ ਕਰਨਗੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਪ੍ਰਾਪਤ ਕਰਨ ਲਈ। ਤਾਂ ਪਹਿਲਾ ਨਿਯਮ ਦੇਖਦੇ ਹਾਂ, ਪਰੈਟੋਸ ਲਾ ਜਾਂ ਪਰੈਟੋਸ ਡਿਸਟਰੀਬਿਊਸ਼ਨ, 80-20 ਰੂਲ ਵੀ ਕਹਿ ਜਾਂਦੇ ਆ। ਹੁਣ ਆਪਾਂ ਇੱਕ ਬੱਚੇ ਦੀ ਉਦਾਹਰਨ ਲੈਂਦੇ ਹਾਂ। ਕੋਈ ਬੱਚਾ ਗਾ, ਉਹ ਪੜ੍ਹਦਾ ਬਹੁਤ ਆ, ਪਰ ਉਹਦਾ ਰਿਜ਼ਲਟ ਨਹੀਂ ਪੂਰਾ ਵਧੀਆ ਆਉਂਦਾ, ਹੈ ਨਾ। ਇੱਕ ਬੱਚਾ ਗਾ, ਉਹ ਠੀਕ ਪੜ੍ਹਦਾ ਗਾ ਪੇਪਰਾਂ ਦੇ ਸਮੇਂ 'ਤੇ ਆ ਕੇ, ਪਰ ਉਹਦਾ ਰਿਜ਼ਲਟ ਕੀ ਆ? ਬਹੁਤ ਵਧੀਆ ਆਉਂਦਾ। ਹੁਣ ਇਹਦੇ ਵਿੱਚ ਕੀ ਆ? 80-20 ਰੂਲ ਆ, ਪਰੈਟੋਸ ਲਾ ਗਾ। ਪਰੈਟੋ ਲਾ ਕੀ ਕਹਿੰਦਾ ਗਾ? ਪਰੈਟੋਸ ਲਾ ਵੀ ਕਿਸੇ ਵੀ ਚੀਜ਼ ਦਾ 80% ਭਾਗ ਹੁੰਦਾ ਜਿਹੜਾ, ਉਹ ਬਹੁਤ ਘੱਟ ਮਾਇਨੇ ਰੱਖਦਾ ਹੁੰਦਾ ਜ਼ਿੰਦਗੀ ਵਿੱਚ, ਪਰ ਜਿਹੜਾ 20% ਭਾਗ ਹੈਗਾ ਉਹ ਜ਼ਿੰਦਗੀ ਨੂੰ ਬਦਲਣ ਦਾ ਦਮ ਰੱਖਦਾ ਗਾ। ਤਾਂ ਜਿਹੜੇ ਬੰਦੇ 20% ਭਾਗ ਆ ਜਿਹੜਾ ਜ਼ਿੰਦਗੀ ਨੂੰ ਬਦਲਣ ਦਾ ਦਮ ਰੱਖਦਾ, ਉਹ 'ਤੇ ਧਿਆਨ ਦਿੰਦੇ ਨੇਗੇ, ਉਹ ਆਪਣੀ ਜ਼ਿੰਦਗੀ ਨੂੰ ਬਦਲ ਲੈਂਦੇ ਨੇ। ਪਰ ਕੁਛ ਬੰਦੇ ਕੀ ਹੈਗਾ, 80% ਦੇ ਵਿੱਚ ਹੀ ਉਲਝ ਕੇ ਰਹਿ ਜਾਂਦੇ ਹੈਗੇ। ਹੁਣ ਆਪਣੀ ਜ਼ਿੰਦਗੀ ਦੇ ਵਿੱਚ ਇਕੱਲਾ ਪੜ੍ਹਾਈ ਨਾਲ ਸੰਬੰਧਿਤ ਹੀ ਨਹੀਂ, ਸਾਰੇ ਖੇਤਰਾਂ ਦੇ ਵਿੱਚ। ਮੰਨ ਲਓ ਕੋਈ ਵਪਾਰੀ ਹੈਗਾ, ਕੋਈ ਕੱਪੜੇ ਵੇਚਦਾ ਮੰਨ ਲਓ, ਤਾਂ ਉਹਦਾ 80% ਮਾਲ ਇਹੋ ਜਿਹਾ ਹੋਊਗਾ ਜਿਹੜਾ ਬਹੁਤ ਘੱਟ ਵਿਕਦਾ ਹੋਊਗਾ, ਪਰ 20% ਉਹਦਾ ਮਾਲ ਇਹੋ ਜਿਹਾ ਹੋਊਗਾ ਜਿਹੜਾ ਬਹੁਤ ਜ਼ਿਆਦਾ ਵਿਕਦਾ ਹੋਊਗਾ। ਤਾਂ ਆਪਾਂ ਕਰਨਾ ਕੀ ਹੈਗਾ? ਆਪਾਂ ਉਹ 20% 'ਤੇ ਧਿਆਨ ਦੇਣਾ ਜਿਹੜਾ ਆਪਾਂ ਨੂੰ ਜ਼ਿਆਦਾ ਰਿਜ਼ਲਟ ਦਿੰਦਾ। 80% ਨੂੰ ਆਪਾਂ ਐਲੀਮੀਨੇਟ ਕਰ ਦੇਣਾ, ਉਹਨੂੰ ਛੱਡ ਹੀ ਦੇਣਾ, ਕਿਉਂਕਿ ਜਿਹੜਾ ਉਹ 80% ਹੁੰਦਾ ਨਾ, ਉਹ ਪ੍ਰੋਬਲਮ ਕ੍ਰੀਏਟ ਕਰਦਾ ਹੁੰਦਾ ਅਤੇ 20% ਆ ਜਿਹੜਾ ਉਹ ਆਪਾਂ ਨੂੰ ਅੱਗੇ ਲੈ ਕੇ ਜਾਂਦਾ ਹੁੰਦਾ। ਪਹਿਲਾ ਪਰੈਟੋਸ ਲਾ ਇਹ ਆ। ਹੁਣ ਇਹਦੇ ਨਾਲ ਹੋਊਗਾ ਕੀ? ਆਪਾਂ ਕੰਮਾਂ ਨੂੰ ਦੇਖ ਲਾਂਗੇ ਵੀ ਕਿਹੜੇ ਕੰਮ ਜ਼ਰੂਰੀ ਨੇ। ਸਾਰੇ ਕੰਮਾਂ ਦੇ ਵਿੱਚੋਂ, ਉਹਨਾਂ ਵਿੱਚੋਂ ਆਪਾਂ ਇੱਕ ਜਾਂ ਦੋ ਕੰਮ ਇਹੋ ਜਿਹੇ ਹੋਣਗੇ ਜਿਹੜੇ ਆਪਾਂ ਨੂੰ ਅੱਗੇ ਲੈ ਕੇ ਜਾਣਗੇ, ਤਾਂ ਉਹਨਾਂ ਕੰਮਾਂ 'ਤੇ ਧਿਆਨ ਦੇਣਾ। ਪਰੈਟੋ ਲਾ ਆਪਾਂ ਐਵੇਂ ਵਰਤਣਾ। ਹੁਣ ਜਿਵੇਂ ਮੇਰੇ ਲਈ ਕੰਮ ਕੀ ਹੈ ਜਿਹੜਾ ਮੈਨੂੰ ਅੱਗੇ ਲੈ ਕੇ ਜਾ ਸਕਦਾ? ਵੀਡੀਓ ਬਣਾਉਣੀ। ਹੋਰ ਵੀ ਕੰਮ ਬਹੁਤ ਨੇ ਜਿਨ੍ਹਾਂ 'ਤੇ ਮੈਂ ਧਿਆਨ ਦੇ ਸਕਦਾ ਸੀ, ਪਰ ਆਪਾਂ ਕਰਦੇ ਕੀ ਆਂਗੇ? ਅਨਇੰਪੋਰਟੈਂਟ ਕੰਮ ਕਰਕੇ, ਗੈਰ ਜ਼ਰੂਰੀ ਕੰਮ ਕਰਕੇ ਇੰਪੋਰਟੈਂਟ ਕੰਮਾਂ ਨੂੰ ਟਾਲਦੇ ਰਹਿੰਦੇ ਹਾਂ। ਜਿਵੇਂ ਵੀਡੀਓ ਬਣਾਉਣਾ ਮੈਂ ਹੁਣ ਸ਼ੁਰੂ ਕਰਿਆ, ਮੈਂ ਇਹਨੂੰ ਟਾਲਦਾ ਰਹਿੰਦਾ ਸੀਗਾ, ਇੱਕ ਤਰ੍ਹਾਂ ਦੀ ਰਿਸ਼ਵਤ ਦਿੰਦਾ ਰਹਿੰਦਾ ਸੀ ਹੋਰ ਕੰਮ ਕਰਕੇ। ਆਪਦੇ ਆਪ ਨੂੰ ਬਿਜੀ ਤਾਂ ਰੱਖਦਾ ਸੀ ਪਰ ਹੋਰ ਕੰਮ ਕਰਕੇ। ਠੀਕ ਆ, ਆਪਾਂ ਬਿਜੀ ਨਹੀਂ ਜ਼ਿਆਦਾ ਰਹਿਣਾ, ਆਪਾਂ ਭਾਵੇਂ ਦੀ ਵਿਹਲੇ ਰਹਿ ਜਾਈਏ, ਪਰ ਆਪਾਂ ਕਰਨਾ ਕੀ ਹੈਗਾ? ਇੰਪੋਰਟੈਂਟ ਕੰਮ ਹੀ ਕਰਨੇ ਨੇ, ਤਾਂ ਆਪਣੇ ਕੋਲ ਟਾਈਮ ਬਹੁਤ ਐਵੇਂ ਬਚ ਸਕਦਾ ਹੈਗਾ। ਦੂਸਰਾ ਜਿਵੇਂ ਦੇਖੋ ਪਾਰਕਿੰਸਨਸ ਲਾ। ਪਾਰਕਿੰਸਨ ਲਾ, ਇਹਦੇ ਵਿੱਚ ਕੀ ਹੁੰਦਾ ਜੀ ਵੀ ਆਪਾਂ ਜਿੰਨਾ ਟਾਈਮ ਕਿਸੇ ਕੰਮ ਨੂੰ ਕਰਨ ਲਈ ਦੇਵਾਂਗੇ, ਉਨੇ ਟਾਈਮ 'ਚ ਹੀ ਉਹ ਕੰਮ ਹੋ ਜਾਊਗਾ। ਜੇ ਮੇਰਾ ਪੇਪਰ ਕੱਲ੍ਹ ਨੂੰ ਆਗਾ, ਤਾਂ ਮੈਂ ਅੱਜ ਸਾਰੀ ਕਿਤਾਬ ਪੜ੍ਹ ਦੂੰਗਾ, ਫੋਕਸ ਮੇਰਾ ਵੱਧ ਜੂਗਾ। ਜੇ ਮੇਰਾ ਪੇਪਰ 7 ਦਿਨਾਂ ਬਾਅਦ ਆ, ਤਾਂ ਮੇਰਾ ਫੋਕਸ ਘੱਟ ਜੂਗਾ, ਹੈ ਨਾ, ਉਹ ਫਿਰ 7 ਦਿਨਾਂ 'ਚ ਹੀ ਪੜ੍ਹੀ ਜਾਊਗੀ। ਤਾਂ ਐਵੇਂ ਹੀ ਹੁੰਦਾ, ਜਿੰਨਾ ਟਾਈਮ ਆਪਾਂ ਕਿਸੇ ਕੰਮ ਨੂੰ ਕਰਨ ਲਈ ਦੇ ਤਾ, ਉਨੇ ਟਾਈਮ 'ਚ ਹੀ ਉਹ ਕੰਮ ਹੋ ਜਾਂਦਾ। ਤਾਂ ਕੋਸ਼ਿਸ਼ ਕਰੋ ਕਿਸੇ ਵੀ ਕੰਮ ਨੂੰ ਕਰਨ ਲਈ ਬਾਹਲਾ ਜ਼ਿਆਦਾ ਸਮਾਂ ਨਾ ਦਿਓ, ਉਨਾ ਕੁ ਸਮਾਂ ਦਿਓ ਜਿੰਨਾ ਕੁ ਲੋੜੀਂਦਾ। ਘੱਟ ਤੋਂ ਘੱਟ ਜਿੰਨਾ ਤੁਸੀਂ ਟਾਈਮ ਦਿਓਗੇ ਕੰਮ ਨੂੰ, ਉਨੀ ਤੁਹਾਡਾ ਫੋਕਸ ਵਧੂ, ਉਨੀ ਵਧੀਆ ਰਿਜ਼ਲਟ ਤੁਹਾਨੂੰ ਮਿਲਣਗੇ, ਹੈ ਨਾ। ਜਿਵੇਂ ਮੈਂ ਵੀਡੀਓ ਬਣਾਉਣਾ, ਜੇ ਮੈਂ ਸੋਚਾਂ ਵੀ ਹਫ਼ਤੇ 'ਚ ਇੱਕ ਵੀਡੀਓ ਪਾਉਣੀ ਆ, ਤਾਂ ਹਫ਼ਤੇ 'ਚ ਇੱਕ ਵੀਡੀਓ ਬਣੂ। ਜੇ ਮੈਂ ਸੋਚਾਂ ਵੀ ਹਾਂ ਹਰ ਰੋਜ਼ ਪਾਉਣਾ ਯਾਰ, ਨਾਲੇ 2 ਘੰਟਿਆਂ ਦੇ ਵਿੱਚ ਮੈਂ ਵੀਡੀਓ ਬਣਾ ਕੇ ਦਰਸ਼ਕਾਂ ਸਾਹਮਣੇ ਰੱਖਣੀ ਆ, ਤਾਂ ਮੈਂ 2 ਘੰਟਿਆਂ ਦੇ ਵਿੱਚ ਹੀ ਪੂਰੇ ਫੋਕਸ ਨਾਲ ਤੁਹਾਡੇ ਸਾਹਮਣੇ ਵੀਡੀਓ ਰੱਖ ਦੂੰਗਾ। ਇਹ ਪਾਰਕਿੰਸਨ ਲਾ ਗਾ। ਤਾਂ ਦੇਖੋ, ਇਹਦੇ ਵਿੱਚ ਵੀ ਟਾਈਮ ਬਚ ਗਿਆ ਜਦੋਂ ਆਪਾਂ ਘੱਟ ਟਾਈਮ ਦਿੱਤਾ ਕਿਸੇ ਕੰਮ ਨੂੰ, ਫੋਕਸ ਨਾਲ ਕੰਮ ਕਰਿਆ, ਹੈ ਨਾ। ਤਾਂ ਜਿਹੜੇ ਪ੍ਰਾਇਓਰਟੀ ਵਾਲੇ ਕੰਮ ਆ ਉਹ ਲੱਭੋ, ਉਹਨਾਂ ਨੂੰ ਸਹੀ ਟਾਈਮ ਦਿਓ। ਜੇ ਇਹ ਦੋ ਕੰਮ ਕਰ ਲਏ ਆਪਾਂ, ਪਰੈਟੋ ਲਾ ਵਰਤ ਕੇ ਆਪਾਂ ਇੰਪੋਰਟੈਂਟ ਕੰਮ ਲੱਭ ਲਏ ਜਿਹੜੇ ਆਪਣੀ ਜ਼ਿੰਦਗੀ 'ਚ ਡਿਫਰੈਂਸ ਪਾਉਣਗੇ, ਉਸ ਤੋਂ ਬਾਅਦ ਉਹਨਾਂ ਨੂੰ ਸਹੀ ਟਾਈਮ ਦੇ ਤਾ ਪਾਰਕਿੰਸਨ ਲਾ ਵਰਤ ਕੇ, ਤਾਂ ਆਪਾਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹਾਂ। ਆਪਣੇ ਕੋਲ ਟਾਈਮ ਹੀ ਟਾਈਮ ਹੋਊਗਾ। ਅਨਇੰਪੋਰਟੈਂਟ ਕੰਮਾਂ ਦੇ ਵਿੱਚ ਨਾ ਬਾਹਲਾ ਉਲਝੋ ਜਿਹੜੇ ਆਪਾਂ ਨੂੰ ਰਿਜ਼ਲਟ ਹੀ ਨਹੀਂ ਦਿੰਦੇ, ਬਸ ਆਪਾਂ ਨੂੰ ਬਿਜੀ ਰੱਖਦੇ ਨੇ। ਇੰਪੋਰਟੈਂਟ ਕੰਮਾਂ ਵੱਲ ਜਾਓ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਆਸ ਆ ਤੁਹਾਨੂੰ ਸਿੱਖਣ ਨੂੰ ਮਿਲਿਆ ਹੋਊਗਾ। ਜਿਹੜੇ ਸਟੂਡੈਂਟ ਨੇ ਉਹ ਆਪਦੇ ਸਿਲੇਬਸ ਦਾ 20% ਭਾਗ ਇਹੋ ਜਿਹਾ ਲੱਭੋ ਜਿਹੜਾ ਪੇਪਰਾਂ ਵਿੱਚ ਜ਼ਿਆਦਾ ਆਉਂਦਾ ਅਤੇ ਉਹਨੂੰ ਓਨੇ ਟਾਈਮ ਵਿੱਚ ਵੀ ਮੈਂ ਹਾਂ ਵੀ ਇੱਕ ਦਿਨ ਦੇ ਵਿੱਚ ਖਤਮ ਕਰਨਾ, ਤਾਂ ਉਸ ਹਿਸਾਬ ਨਾਲ ਉਹਨੂੰ ਫੋਕਸ ਨਾਲ ਕਰੋ। ਜਿਵੇਂ ਕੋਈ ਵਪਾਰੀ ਹੈਗਾ, ਉਹ ਦੇਖੋ ਵੀ ਯਾਰ ਮੇਰੀ ਵੱਧ ਪੈਸਾ ਕਿੱਥੋਂ ਆ ਰਿਹਾ, ਉਹ 'ਤੇ ਕੰਮ ਕਰੋ। ਉਹ 'ਤੇ ਕੰਮ ਨਾ ਕਰੋ ਜਿਹਤੋਂ ਪੈਸਾ ਆ ਹੀ ਨਹੀਂ ਰਿਹਾ। ਤਾਂ ਮਤਲਬ ਕੀ ਹੈ ਵੀ ਆਪਣੀ ਸਟਰੈਂਥ 'ਤੇ ਕੰਮ ਕਰੋ, ਆਪਦੀ ਵੀਕਨੈਸ 'ਤੇ ਕੰਮ ਨਾ ਕਰੋ। ਵੀਕਨੈਸ ਨੂੰ ਇਗਨੋਰ ਕਰ ਦਿਓ, ਸਟਰੈਂਥ 'ਤੇ ਕੰਮ ਕਰੋ ਜਿਹੜੀ ਆਪਾਂ ਨੂੰ ਰਿਜ਼ਲਟ ਦੇਊਗੀ। ਧੰਨਵਾਦ ਜੀ ਤੁਹਾਡਾ, ਵੀਡੀਓ ਨੂੰ ਦੇਖਿਆ ਤੁਸੀਂ। ਮਿਲਾਂਗੇ ਅਗਲੀ ਵੀਡੀਓ ਵਿੱਚ।